ਲਾਲ ਰੰਗ ਦੀਆਂ ਵੈਰੀਕੋਜ਼ ਨਾੜੀਆਂ ਦੇਖ ਰਹੇ ਹੋ ਤੁਸੀਂ ਔਰ ਨੀਲੀਆਂ ਔਰ ਲਾਲ ਸਪਾਈਡਰ ਵੇਨਸ ਦੇਖ ਰਹੇ ਹੋ ਤੁਸੀਂ। ਹਰ 100 ਇਨਸਾਨ ਦੇ ਪਿੱਛੇ 60 ਇਨਸਾਨਾਂ ਨੂੰ ਵੈਰੀਕੋਜ਼ ਨਾੜੀਆਂ ਬਣਨੀਆਂ ਸ਼ੁਰੂ ਹੋ ਗਈਆਂ, ਕਿਉਂਕਿ ਆਪਾਂ ਕਸਰਤਾਂ ਨਹੀਂ ਕਰਦੇ, ਆਪਾਂ ਸਾਰਾ ਦਿਨ 10-10 ਘੰਟੇ ਖੜ ਕੇ ਕੰਮ ਕਰਦੇ ਹਾਂ। ਇਹ ਚੀਜ਼ ਬਿਲਕੁਲ ਪੱਥਰ ਬਣਨ ਲੱਗੀ। ਕਾਰਨ ਕੀ ਹੈ? ਕਿਉਂਕਿ ਆਪਣਾ ਜੋ ਪਿੰਜਣੀ ਆ, ਇਹ ਦੂਸਰਾ ਦਿਲ ਹੈ। ਇਸ ਨੂੰ ਆਪਾਂ ਕਿਵੇਂ ਠੀਕ ਕਰ ਸਕਦੇ ਹਾਂ ਇੱਕ ਦੇਸੀ ਤਰੀਕੇ ਨਾਲ, ਉਹ ਵੀ ਬਹੁਤ ਸਸਤਾ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਕਿਉਂਕਿ ਵੈਰੀਕੋਜ਼ ਨਾੜੀਆਂ ਨਾਲ ਬਹੁਤ ਲੋਕ ਪਰੇਸ਼ਾਨ ਨੇ। ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। This is Dr.Gursher Singh Saran. ਤੁਹਾਨੂੰ ਕੀ ਕੀ ਚਾਹੀਦਾ ਹੈ? ਸਭ ਤੋਂ ਪਹਿਲਾਂ ਤੁਹਾਨੂੰ ਚਾਹੀਦਾ ਹੈ ਕਰੇਪ ਬੈਂਡੇਜ, 2 ਇੰਚੀ ਤੁਹਾਨੂੰ ਗਰਮ ਪੱਟੀ ਚਾਹੀਦੀ ਹੈ, ਬਹੁਤ ਸਸਤੀ ਰੇਟ ਤੇ ਬਾਜ਼ਾਰ ਚੋਂ ਮਿਲ ਜਾਂਦੀ ਹੈ। ਉਸ ਤੋਂ ਬਾਅਦ ਤੁਹਾਨੂੰ ਚਾਹੀਦਾ ਹੈ ਸਰੋਂ ਦਾ ਤੇਲ, ਉਹ ਵੀ ਬਹੁਤ ਗੁੱਡ ਕੁਆਲਿਟੀ ਦਾ, ਘਰ ਦਾ ਕੱਢਿਆ ਹੋਵੇ। ਦੇਖੋ, ਇਹ ਸਰੋਂ ਦਾ ਤੇਲ ਹੈ, ਇਸ ਨੂੰ ਤੁਸੀਂ ਇੱਕ ਡੋਂਗੇ ਦੇ ਵਿੱਚ ਪਾ ਲੈਣਾ ਹੈ। ਡੋਂਗੇ ਦੇ ਵਿੱਚ ਤੁਸੀਂ ਪਾ ਲੈਣਾ। ਇਸ ਦੇ ਵਿੱਚ ਤੁਸੀਂ ਕੀ ਕਰੋਗੇ, ਜਿਹੜੀ ਤੁਹਾਡੇ ਕੋਲੇ ਗਰਮ ਪੱਟੀ ਹੈ, ਗਰਮ ਪੱਟੀ ਇਸ ਦੇ ਵਿੱਚ ਤੁਸੀਂ ਡਿਪ ਕਰ ਦੇਣੀ ਹੈ ਚੰਗੀ ਤਰ੍ਹਾਂ। ਤਾਂ ਇਸ ਨੂੰ ਤਕਰੀਬਨ 2 ਤੋਂ 3 ਮਿੰਟ ਇਸ ਦੇ ਵਿੱਚ ਪਏ ਰਹਿਣ ਦੇਣਾ ਹੈ। ਦੇਖੋ, ਇਹ ਚੰਗੀ ਤਰ੍ਹਾਂ ਸਰੋਂ ਦੇ ਤੇਲ ਵਿੱਚ ਇਸ ਨੂੰ ਡੁਬੋ ਕੇ ਆਪਾਂ ਨਿਚੋੜ ਦੇਣਾ ਹੈ, ਤਾਂ ਕਿ ਜਿਹੜਾ ਫਾਲਤੂ ਦਾ ਸਰੋਂ ਦਾ ਤੇਲ ਹੈ ਉਹ ਆਪਣੇ ਇਸ ਡੋਂਗੇ ਦੇ ਵਿੱਚ ਨਿਕਲ ਜਾਵੇ ਔਰ ਜਦੋਂ ਦੁਬਾਰਾ ਆਪਾਂ ਇਹ ਤਰੀਕਾ ਅਪਣਾਵਾਂਗੇ ਆਪਣੇ ਕੰਮ ਆਵੇ। ਇਸ ਨੂੰ ਇੱਕ ਟਰੇ ਦੇ ਵਿੱਚ ਕੱਢ ਲਾਂਗੇ। ਕਈ ਵਾਰੀ ਨੀਚੇ ਤੁੱਪ ਕੇ ਗਿਰ ਸਕਦੇ ਨੇ। ਇਸ ਨੂੰ ਕਰਨਾ ਕੀ ਹੈ, ਜਿਹੜੀ ਆਪਣੀ ਵੈਰੀਕੋਜ਼ ਨਾੜੀਆਂ ਵਾਲੀ ਲੱਤ ਆ ਉਸ ਦੇ ਉੱਪਰ ਬੰਨਾਂਗੇ। ਦੇਖੋ, ਸਭ ਤੋਂ ਪਹਿਲਾਂ ਤਾਂ ਪੈਰ ਦੇ ਉੱਪਰ ਆਪਾਂ ਗੱਠ ਬੰਨ੍ਹ ਲੈਣੀ ਹੈ। ਉਸ ਤੋਂ ਬਾਅਦ ਇਸ ਨੂੰ ਆਪਾਂ ਚੰਗੀ ਤਰ੍ਹਾਂ ਇਸ ਦੇ ਰਾਉਂਡ ਟਾਈਟ ਕਰਕੇ ਗੇੜੇ ਦੇਣੇ ਨੇ। ਦੇਖੋ, ਇੱਕ ਗੇੜਾ ਦੇ ਦਿੱਤਾ, ਐਦਾਂ ਆਪਾਂ ਇਸ ਦੇ ਗੇੜੇ ਦੇਵਾਂਗੇ। ਇੱਥੇ ਆ ਕੇ ਇਸ ਨੂੰ ਆਪਣੇ ਹੱਥ ਨਾਲ ਹੀ ਤੁਸੀਂ ਫੜ ਲੈਣਾ ਹੈ, ਫਿਰ ਲੱਤ ਉੱਪਰ ਚੱਕੋਗੇ, 1, ਫਿਰ 2, ਫਿਰ 3, 15 ਵਾਰੀ ਚੱਕਣਾ, then ਆਰਾਮ ਇਸ ਦੇ 5 ਸੈੱਟ ਲਾਉਣੇ ਆ। ਉਸ ਤੋਂ ਬਾਅਦ ਤੁਸੀਂ ਇਸ ਨੂੰ ਖੋਲ ਦੋਗੇ ਔਰ ਲੱਤ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਓਗੇ। ਇਹ ਹੋ ਗਿਆ ਤੁਹਾਡਾ ਦੇਸੀ ਤਰੀਕਾ। ਇਸ ਤੋਂ ਬਾਅਦ ਇੱਕ ਕਸਰਤ ਵੀ ਕਰਨੀ ਹੈ। ਉਹ ਕਿਹੜੀ ਕਰਨੀ ਹੈ? ਟਿਸ਼ੂ ਨਾਲ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ ਤਾਂ ਕਿ ਤੁਹਾਡੀ ਚਾਦਰ ਗੰਦੀ ਨਾ ਹੋ ਜਾਵੇ। ਹੁਣ ਤੁਹਾਨੂੰ ਦੱਸਦੇ ਹਾਂ ਉਹ ਕਸਰਤ ਕਿਹੜੀ ਹੈ। ਕਸਰਤ ਤੁਸੀਂ ਕੀ ਕਰਨੀ ਹੈ, ਇੱਕ ਦੀਵਾਰ ਦੇ ਨਾਲ ਇਦਾਂ ਪੈ ਜਾਣਾ ਹੈ, ਕੰਧ ਦੇ ਨਾਲ, ਔਰ ਦੋਨੇ ਆਪਣੀਆਂ ਲੱਤਾਂ ਉੱਪਰ ਲਾ ਦੇਣੀਆਂ ਨੇ। ਇੱਥੇ ਤੁਸੀਂ ਐਂਕਲ ਟੋ ਪੰਪਸ ਕਰੋਗੇ, 10 ਵਾਰੀ ਗਿਣੋਗੇ, then relax, ਫਿਰ 10 ਵਾਰੀ ਐਂਕਲ ਟੋ ਪੰਪਸ, ਇਸ ਦੇ 5 ਸੈੱਟ ਲਾਓ। ਆਸਾਨ ਕਸਰਤਾਂ ਕਰੋ ਔਰ ਨਾਲ ਤੁਸੀਂ ਇੱਕ ਦੇਸੀ ਤਰੀਕਾ ਅਪਣਾਓ। ਬਹੁਤ ਜਲਦੀ ਵੈਰੀਕੋਜ਼ ਨਾੜੀਆਂ ਦਾ ਤੁਹਾਡਾ ਜੋ ਹੱਲ ਹੈ ਉਹ ਹੋਣ ਵਾਲਾ ਹੈ। ਸਤਿ ਸ੍ਰੀ ਅਕਾਲ ਜੀ।